ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬਰ ਕਰਨਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਕਰਨਾ। ਦੋਸਤੋ, ਆਪਾਂ ਵੀਡੀਓ ਸਿਰਫ ਉਨੀ ਕੁ ਪਾਉਂਦੇ ਹਾਂ ਜਿੰਨੀ ਕੁ ਕੋਈ ਕਿਸੇ ਦੇ ਮਤਲਬ ਦੀ ਗੱਲ ਹੋਵੇ। ਦੋਸਤੋ, ਅੱਜ ਤੁਹਾਨੂੰ ਪਸ਼ੂਆਂ ਦੇ ਕੱਚੇ ਔਰ ਪੱਕੇ ਥਾਂ 'ਚ ਬੰਨ੍ਹਣ ਦੇ ਬਾਰੇ ਜ਼ਰੂਰ ਜਾਣਕਾਰੀ ਦੇਣੀ ਹੈ। ਦੋਸਤੋ, ਜਦੋਂ ਆਪਾਂ ਆਪਣੇ ਪਸ਼ੂਆਂ ਨੂੰ ਕੋਈ ਦਾਣਾ, ਹਰਾ ਚਾਰਾ ਕੁਛ ਵੀ ਖਵਾਉਣਾ ਗਾ, ਤਾਂ ਅਸੀਂ ਆਪਣੇ ਪੱਕੇ ਥਾਂ ਉੱਤੇ ਖੁਰਲੀ ਤੇ ਬੰਨ੍ਹ ਕੇ ਪਸ਼ੂਆਂ ਨੂੰ ਹਰਾ ਚਾਰਾ ਖਵਾਉਂਦੇ ਹਾਂ। ਤਾਂ ਉਸ ਤੋਂ ਜਿਸ ਟਾਈਮ ਪਸ਼ੂ ਆਪਣਾ ਹਰਾ ਚਾਰਾ ਖਾ ਕੇ ਵਿਹਲੇ ਹੋ ਹਰਾ ਚਾਰਾ ਖਤਮ ਕਰ ਦਿੰਦੇ ਨੇ, ਤਾਂ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰੈਸਟ ਕਰਨ ਵਾਸਤੇ ਪਸ਼ੂਆਂ ਨੂੰ ਅਸੀਂ ਕੱਚੇ ਥਾਂ 'ਚ ਜ਼ਰੂਰ ਬੰਨ੍ਹਦੇ ਹਾਂ। ਕੱਚੇ ਥਾਂ 'ਚ ਬੰਨ੍ਹਣ ਦੇ ਕਾਰਨ ਨੰਬਰ 1, ਪਸ਼ੂਆਂ ਦੇ ਗੋਡਿਆਂ 'ਚ ਪਾਣੀ ਨਹੀਂ ਭਰਦਾ, ਜਿਸ ਦੇ ਕਾਰਨ ਪਸ਼ੂ ਨੂੰ ਬੇਰਹਿਮੀ ਮਹਿਸੂਸ ਨਹੀਂ ਹੁੰਦੀ। ਨਾਲੇ ਕਿ ਜੋ ਖਾਧਾ ਪੀਤਾ ਹੁੰਦਾ ਉਹ ਚੰਗੀ ਤਰ੍ਹਾਂ ਆਪਣੇ ਸਰੀਰ ਵਿੱਚ ਪਚਾ ਲੈਂਦਾ ਹੈ। ਜਦੋਂ ਅਸੀਂ ਪਸ਼ੂ ਨੂੰ ਲਗਾਤਾਰ ਇੱਕ ਥਾਵੇਂ ਇੱਕ ਖੁਰਲੀ ਤੇ ਹੀ ਬੰਨ੍ਹੀ ਰੱਖਦੇ ਹਾਂ, ਤਾਂ ਉਸਨੂੰ ਲਗਾਤਾਰ ਹਰੇ ਚਾਰਾ ਜਾਂ ਤੂੜੀ ਨਾਲ ਖੁਰਲੀ ਭਰੀ ਹੁੰਦੀ ਆ, ਤਾਂ ਉਸਨੂੰ ਪਸ਼ੂ ਖਾਣ ਤੋਂ ਮਜਬੂਰ ਹੋ ਜਾਂਦਾ ਹੈਗਾ। ਪਸ਼ੂ ਖਾ ਖਾ ਕੇ ਵਾਰ-ਵਾਰ ਗੋਹਾ ਕਰਦਾ ਗਾ, ਜਿਹਦੇ ਕਾਰਨ ਉਸਦੇ ਲੀਵਰ ਉੱਤੇ ਸਾਈਡ ਇਫੈਕਟ ਪੈਂਦਾ ਗਾ, ਜਿਸ ਦੇ ਕਾਰਨ ਲੀਵਰ ਨੂੰ ਕੁਛ ਟਾਈਮ ਤੱਕ ਰੈਸਟ ਨਹੀਂ ਮਿਲਦੀ। ਤਾਂ ਲੀਵਰ ਨੂੰ ਤਾਂ ਹੀ ਰੈਸਟ ਮਿਲੂਗੀ ਜਿਸ ਟਾਈਮ ਪਸ਼ੂ ਨੂੰ ਕਮ ਸੇ ਕਮ 2 ਤੋਂ 2.5 ਘੰਟੇ ਹਰੇ ਚਾਰੇ ਤੋਂ ਦੂਰ ਬੰਨ੍ਹਿਆ ਹੋਊਗਾ, ਤਾਂ ਉਹ ਆਪਣੇ ਮਨਪਸੰਦ ਨਾਲ ਕੱਚੇ ਥਾਂ 'ਚ ਬੈਠ ਕੇ ਪਸ਼ੂ ਜਗਾਲੀ ਕਰੂਗਾ। ਜਗਾਲੀ ਕਰਨ ਦੇ ਨਾਲ ਪਸ਼ੂ ਆਪਣਾ ਹੀ ਭੋਜਨ ਖਾਧਾ ਹੋਇਆ ਪਚਾ ਲੈਂਦਾ ਗਾ, ਜਿਵੇਂ ਕਿ ਹਰਾ ਚਾਰਾ, ਤੂੜੀ ਜੋ ਦਾਣਾ ਪਾਉਂਦੇ ਆ, ਤਾਂ ਉਹ ਜਗਾਲੀ ਦੇ ਰਾਹੀਂ ਆਪਣੇ ਪੇਟ ਦੇ ਵਿੱਚ ਹਾਜ਼ਮ ਕਰ ਲੈਂਦਾ, ਤਾਂ ਗੋਹਾ ਵੀ ਠੀਕ ਕਰਦਾ ਗਾ। ਤੇ ਦੋਸਤੋ, ਅਸੀਂ ਗੱਲ ਕਰਦੇ ਹਾਂ ਫੈਂਟ ਦੀ। ਫੈਂਟ ਪਸ਼ੂ ਨੂੰ ਪਾਣੀ ਧਾਰ ਚੋਣ ਤੋਂ ਪਹਿਲਾਂ ਕਮ ਸੇ ਕਮ 1 ਘੰਟਾ ਜ਼ਰੂਰ ਪਹਿਲਾਂ ਪਾਣੀ ਪਿਲਾਓ। ਜੇ ਅਸੀਂ ਉਸੇ ਟਾਈਮ ਪਾਣੀ ਪਿਲਾਉਂਦੇ ਹਾਂ, ਤਾਂ ਉਸ ਤੋਂ ਬਾਅਦ ਅਸੀਂ ਪਸ਼ੂ ਨੂੰ ਧਾਰ ਉਸੇ ਟਾਈਮ ਚੋ ਲੈਂਦੇ ਹਾਂ, ਤਾਂ ਫੈਂਟ ਦੇ ਉੱਪਰ ਵੀ ਕਾਫੀ ਅਸਰ ਪੈਂਦਾ ਗਾ। ਦੋਸਤੋ, ਫੈਂਟ ਦੇ ਨਾਲ ਨਾਲ ਤੁਹਾਨੂੰ ਦੱਸ ਰਿਹਾ, ਖੰਡਾ, ਚੂਰੀ, ਵੜੇਵਿਆਂ ਦੀ ਖਲ ਤੇ ਕਣਕ ਦਾ ਦਲੀਆ ਜ਼ਰੂਰ ਪਾਓ ਤੇ ਪਸ਼ੂਆਂ ਦਾ ਦੁੱਧ ਆਪਣੇ ਘਰ ਹੀ ਤਿਆਰ ਕਰੋ ਪਸ਼ੂਆਂ ਨੂੰ। ਅੱਜ ਕੱਲ੍ਹ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਹੀ ਨਕਲੀ ਦੁੱਧ ਮਿਲਦਾ ਗਾ। ਦੋਸਤੋ, ਆਪਾਂ ਤਾਂ ਸਿਰਫ ਜ਼ਿਆਦਾ ਵਡਿਆਈ ਨਹੀਂ ਕਰਦੇ, ਆਪਣੇ ਘਰ ਤਾਂ 20-22 ਲੀਟਰ ਵਾਲੀ ਇੱਕ ਮੱਝ ਆ ਤੇ ਇਹ ਸਾਹਮਣੇ ਖੜੀ ਆ ਜੋ ਇਸਨੇ ਇਸ ਵਾਰ ਦੂਜੇ ਸੂਏ 18 ਕਿਲੋ ਦੁੱਧ ਦਿੱਤਾ ਤੇ M29 ਵਾਲੀ ਝੋਟੀ ਖੜੀ ਆ।
ਤਾਂ ਇਸਨੇ 15, 14.5, 15 ਦੇ ਲਗਭਗ ਦਿੱਤਾ ਹੈਗਾ। ਤਾਂ ਇਹ ਰਾਕਾ ਬੁੱਲ ਦਾ ਕਟੜਾ ਗਾ, ਜੋ ਕਿ 15 ਮਹੀਨਿਆਂ ਦਾ ਹੋ ਚੁੱਕਿਆ। ਦੇਖੋ ਕਿੰਨੀ ਗਰੋਥ ਕਰ ਰਿਹਾ ਹੈਗਾ। ਤੇ ਰੁਸਤਮੇ ਹਿੰਦ ਦੀ ਝੋਟੀ ਖੜੀ ਆ, ਤਾਂ ਇਸ ਦੇ 2 ਮਹੀਨੇ ਰਹਿ ਗਏ ਸੂਣ ਚ। ਦੇਖੋ ਦੋਸਤੋ, ਕੀ ਰੰਗ ਲਿਆਉਂਦੀ ਆ, ਤਾਂ ਤੁਹਾਡੇ ਸਾਹਮਣੇ ਜ਼ਰੂਰ ਹੀ ਰੱਖਾਂਗੇ। ਦੋਸਤੋ, ਅੱਜ ਵੀਡੀਓ ਬਣਾਉਣ ਦਾ ਤਾਂ ਟਾਈਮ ਲੱਗ ਗਿਆ ਕਿ ਆਪਾਂ ਨੂੰ ਅੱਜ ਆਪਣੀ ਡਿਊਟੀ ਤੋਂ ਛੁੱਟੀ ਸੀ। ਦੋਸਤੋ, ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ।